ਸਤਿ ਸ਼੍ਰੀ ਅਕਾਲ ਜੀ, Kissan pashu palak ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਫੇਰ ਪਹੁੰਚੇ ਆ ਪਿੰਡ ਤੁੰਗਾਹੇੜੀ, ਤਹਿਸੀਲ ਰਾਏਕੋਟ ਤੇ ਜ਼ਿਲ੍ਹਾ ਲੁਧਿਆਣਾ। ਗਾਵਾਂ ਜਰਸੀ ਤੁਹਾਨੂੰ ਮੈਂ ਅੱਜ ਦਿਖਾਊਂਗਾ 9, ਇੱਕ ਦਿਖਾਵਾਂਗੇ ਤਰਸੋ ਇਹ ਟਰੱਕ ਜਿੱਡੀ HF ਦਿਖਾਵਾਂਗੇ, ਫੁੱਲ ਵੱਡੇ ਕੱਦ ਕਾਠ ਚ। ਮੰਡੀ ਵਾਲਾ ਸਿਸਟਮ ਹੀ ਬਣਿਆ ਹੋਇਆ ਅੱਜ ਇੱਥੇ। ਗਾਵਾਂ ਸਾਰੀਆਂ ਟੌਪ ਕੁਆਲਿਟੀ ਦੀਆਂ ਨੇ, 10 ਚੋਂ 7 ਤਾਜ਼ੀਆਂ ਸੂਈਆਂ ਨੇ ਤੇ 3 ਹੈਗੀਆਂ ਨੇ ਸੱਜਣੋ ਗੱਭਣਾ। ਤੇ ਆਜੋ ਬਾਕੀ ਬਾਈ ਨਾਲ ਕਰਾਉਂਦੇ ਆ ਗੱਲਬਾਤ, ਗਾਂ ਕੱਲੀ ਕੱਲੀ ਤੋਰ ਕੇ ਦਿਖਾਵਾਂਗੇ ਤੇ ਰੇਟ ਵੀ ਇਹ ਸੱਜਣਾ ਦੇ ਤਕਰੀਬਨ ਤਕਰੀਬਨ ਵੀਡੀਓ ਦੇ ਵਿੱਚ ਹੀ ਹੁੰਦੇ ਨੇ, ਤੇ ਹੁੰਦੇ ਵੀ ਜੇ ਗੱਲ ਕਰ ਲਈਏ ਤਰਸੋ ਇਹ ਸਾਰੇ ਪੰਜਾਬ ਚੋਂ ਘੱਟ ਹੁੰਦੇ ਨੇ। ਆ ਜਾ ਉਸਤਾਦ, ਹੋਰ ਕਿਵੇਂ ਆ?
ਵਧੀਆ ਬਾਈ, ਸਤਿ ਸ੍ਰੀ ਅਕਾਲ ਜੀ।
ਚੜ੍ਹਦੀ ਕਲਾ।
ਹਾਂਜੀ ਬਾਈ, ਚੜ੍ਹਦੀ ਕਲਾ ਜੀ।
ਬਾਹਰ ਬੂਰ ਜਾਣ ਦਾ ਵਿਚਾਰ ਤਾਂ ਨਹੀਂ ਕੋਈ?
ਨਹੀਂ ਨਹੀਂ ਬਾਈ, ਨਹੀਂ ਨਹੀਂ ਬਾਈ।
ਮੈਂ ਡਰੈਸ ਜੀ ਲੱਗਦੀ ਆ ਬਾਹਰ ਵਾਲੀ, ਬਾਹਰ ਬੂਰ ਦਾ ਬਣ ਜਾਣਾ ਸਿਸਟਮ ਕਈ ਵਾਰੀ, ਉਹ ਇੱਥੇ ਕੈਨੇਡਾ ਤੇਰੀ ਹੈ ਨਾ, ਇਹ ਚੋਬਰ ਦੀ ਇੱਥੇ ਕੈਨੇਡਾ।
ਹਾਂਜੀ ਹਾਂਜੀ ਬਾਈ।
ਇਹ ਤੋਂ ਕਰ ਲਈਏ ਸਟਾਰਟ?
ਹਾਂ ਬਾਈ, ਇਹ ਤੋਂ ਕਰ ਲਈਏ।
ਆ ਜਾ ਤੋਰ ਦੇ ਖੋਲ ਕੇ। ਹੋਰ ਕੰਮ ਕਾਰ ਸੈੱਟ ਆ?
ਹਾਂ ਬਾਈ, ਪੂਰਾ ਵਧੀਆ ਕੰਮ ਕਾਰ ਹੋ ਗਏ। 5-7 ਦਿਨ ਵੀਡੀਓ ਪਾਈ ਸੀ ਮਾਲ, ਉਸ ਤੋਂ ਬਾਅਦ ਮੈਂ ਕਹਿੰਦਾ 25-30 ਗਾਈਆਂ ਵਿਕ ਗਈਆਂ।
ਹਾਂਜੀ ਠੀਕ ਹੈ ਗੱਲ। ਇਹਦਾ ਸੂਆ ਕਿਹੜਾ?
ਇਹ ਬਾਈ ਦੂਏ ਸੂਏ ਆ।
ਲੈ ਸੂਆ ਹੈਗਾ ਸੱਜਣੋ ਦੂਜਾ ਤੇ ਹੈਗੀ ਆ ਫੁੱਲ ਵੱਡੇ ਕੱਦ ਕਾਠ ਚ ਨਾ।
ਇਹ ਪੰਜਾਬ ਦੀ ਜਰਸੀ, ਬਹੁਤ ਡਿਮਾਂਡ ਆਉਂਦੀ ਆ।
ਇਹ ਆ ਗਈ ਪੰਜਾਬ ਵਾਲੀ, ਕੱਦ ਵਿੱਡ ਪੂਰਾ ਡਬਲ ਆ, ਜਿਵੇਂ ਆਪਾਂ ਕਹਿੰਦੇ ਨਾ HF ਗਾਵਾਂ ਦਾ ਕੱਦ ਹੁੰਦਾ ਉਦਾਂ ਕੱਦ ਕਾਠ ਹੈ। ਤੇ ਬਾਡੀ ਬੂਡੀ ਦੀ ਗੱਲ ਕਰ ਲਈਏ, ਥਣ ਥੁਣ ਦੀ ਗੱਲ ਕਰ ਲਈਏ, ਬਾ ਕਮਾਲਾ। ਇੱਥੇ ਖੜਿਆ ਲਾ ਬਾਈ, ਇੱਥੇ ਖੜਿਆ ਲਾ, ਲੇਵਾ ਲੂਵਾ ਦਿਖਾ ਦੇ ਤਰਸ ਨੇੜੇ ਲਾ ਕੇ। ਸੂਈ ਕਿੰਨੇ ਦਿਨ ਦੀ ਆ ਬਾਈ?
ਸੂਈ ਬਾਈ ਹੱਲੇ 4 ਕੁ ਦਿਨਾਂ ਦੀ ਆ।
4 ਦਿਨਾਂ ਦੀ।
ਹਾਂਜੀ ਹਾਂ, ਬੱਚਾ ਵੀਰੇ।
ਬੱਚਾ ਕੀ ਆ ਨਾਲ ਇਹਦੇ? ਨਾਲ ਇਹਦੇ ਬੱਚਾ। ਤੇ ਜਾਨ ਜੂਨ ਚ ਵਾਧੂ ਆ ਗਈ ਹੈ ਨਾ।
ਹਾਂਜੀ ਹਾਂ।
ਇਹ ਟਰੱਕ ਜਿੱਡੀ ਜਰਸੀ ਕਹਿ ਸਕਦੇ ਆਪਾਂ।
ਹਾਂਜੀ ਬਾਈ।
ਕਿੰਨਾ ਕੁ ਬੋਲਾ ਹੁਣ?
ਬੋਲਾ ਬਾਈ ਇਹਦੇ ਥੱਲੇ ਹੈਗਾ ਵਾ 15-16 ਕਿਲੋ। ਹਾਂ, ਵੱਧ ਹੀ ਉਹ ਆਪਾਂ ਘੱਟ ਦੱਸਾਂਗੇ, ਅੱਜ ਆਈ ਆ।
15-16 ਕਿਲੋ। ਠੀਕ ਆ ਗੱਲ ਆ।
ਹਾਂਜੀ, ਸੀਲ ਸਾਊ ਪੂਰੇ।
ਬੋਲਾ ਬਾਈ ਕਹਿੰਦਾ 15-16 ਹੈਗਾ। ਇਧਰੋਂ ਅਗਲੇ ਬੰਨੇ ਦਿਖਾ ਤਰਸ ਲੇਵਾ ਓਏ।
ਦੁੱਧ 20-22 ਕਿਲੋ ਕੱਢੂਗੀ ਬੱਚੀ
ਹਾਂ, ਅਗਲੇ ਬੰਨੇ ਵੀ ਦਿਖਾ ਦਿਓ, ਅਗਲੇ ਬੰਨੇ ਨੂੰ ਵੀ ਲੇਵਾ ਪੂਰਾ ਰੱਖਦੀ ਆ ਤੇ ਥਣ ਥੁਣ ਵੀ ਚੰਗਾ। ਦੁੱਧ ਬਾਈ ਕਹਿੰਦਾ 20 ਕਿਲੋ ਡੇਢ ਗੇੜ ਕੱਢ ਦੂ।
ਆਰਾਮ ਨਾਲ ਵੀਰੇ, ਆਰਾਮ ਨਾਲ।
ਹਾਂ, ਤੇ ਜਾਨ ਚੰਗੀ ਆ। ਤੇ ਇੱਥੇ ਤੋਂ ਇਹਦੇ ਕੱਦ ਕਾਠ ਦਾ ਆਈਡੀਆ ਵੀ ਲਾ ਲਿਓ, ਕੱਦ ਕਾਠ ਵਾਲੀ ਆ, ਲੰਬਾਈ ਲੰਬੂਈ ਚੰਗੀ ਆ, ਜਾਨ ਜੂਨ ਬਹੁਤ ਆ।
ਲੰਬੀ ਲੰਜੀ ਆ ਪੂਰੀ।
ਪੈਸੇ ਕਿੰਨੇ ਲਵਾਂਗੇ ਇਹਦੇ ਬਾਈ?
ਇਹਦਾ ਬਾਈ 75,000 ਰੁਪਿਆ, ਮਾਣ ਤਾਣ ਹੋ ਜਾਊਗਾ।
ਇਹਦਾ ਮੁੱਲ 75,000 ਆ, ਇਹਦੇ ਚ ਮਾਨਤਾਨ ਛੋਟ ਛੱਪਾ ਕਰ ਦਾਂਗੇ।
ਹਾਂ, ਮਾਣ ਤਾਣ ਹੋ ਜੂ ਬਾਈ। ਹਾਂ,
ਭਾਲ ਕੇ ਕਿੱਧਰੋਂ ਲੈਂਦੀ ਆ?
ਬਸ ਲਿਆਂਦੀ ਬਾਈ।
ਲੰਬੀ ਤਲਾਸ਼ ਤੋਂ ਬਾਅਦ। ਤੇ ਹੁਣ ਮਾਰਦੇ 2 ਨੰਬਰ ਵਾਲੀ ਤੇ ਨੰਬਰ ਵਾਈਜ਼ ਬਾਈ ਨਾਲ ਗੱਲਬਾਤ ਕਰ ਲਿਓ, ਕਿਉਂਕਿ ਜਰਸੀਆਂ ਕਰੀਆਂ ਸੱਜਣ ਤੰਗ ਰਹਿੰਦੇ ਨੇ ਅਕਸਰ ਵੀ ਜਰਸੀ ਘੱਟ ਮਿਲਦੀ ਆ।
ਡਿਮਾਂਡ ਯਾਰ ਬਹੁਤ ਡਿਮਾਂਡ ਆਉਂਦੀ ਆ ਬਈ, ਜਾਨ ਵਾਲੀ, ਕੱਦ ਵਾਲੀ। ਹਾਂ ਹਾਂ ਵੀਰੇ ਹਾਂ। ਆ ਵੀ ਅੱਜ ਫੋਨ ਬੰਦ ਕਰਿਆ ਹੋਇਆ ਤਾਂ ਵੀਡੀਓ ਬਣਾਉਣ ਲੱਗੇ ਹੋਏ ਆ।
ਇਹਦਾ ਸੂਆ ਕਿਹੜਾ ਲਾਡੀ? ਇਹਦਾ ਸੂਆ ਕਿਹੜਾ?
ਇਹਦਾ ਦੂਜਾ ਸੂਆ, 6 ਦੰਦ।
ਇਹਦਾ ਵੀ ਦੂਜਾ ਸੂਆ, ਦੰਦਾਂ 'ਚ 6 ਦੰਦ। ਇਹ ਕਿੰਨੇ ਦਿਨ ਦੀ ਸੂਈ ਆ?
ਇਹਨੂੰ ਵੀ ਬਾਈ 3-4 ਦਿਨ ਹੋਇਆ ਸੂਈ ਨੂੰ।
ਇਹਦੇ ਥੱਲੇ ਕਿੰਨੀ ਕੁ ਬੋਲੀ ਆ?
ਬੱਚਾ ਵੀਰੇ ਇਹਦੇ ਮਗਰ ਆ, ਬੌਲਾ 13 ਕਿਲੋ।
ਮੇਲ ਕਾਫ ਆ ਨਾਲ ਇਹਦੇ।
ਹਾਂਜੀ ਹਾਂ।
13 ਕਿਲੋ ਹੁਣ ਤਿਆਰ ਆ।
ਹਾਂ ਬਾਈ, ਤਿਆਰ ਆ ਨਾ।
ਰੰਗ ਰੁੰਗੇ ਦਾ ਚੰਗਾ ਆ ਗਿਆ ਹਨਾ, ਡਾਰਕ ਜੇ ਕਲਰ ਚ ਆ ਗਈ ਤੇ ਆ ਗਈ ਇਹ ਵੀ ਜਰਸੀ ਚ।
ਹਾਂ ਜੀ ਹਾਂ। ਹਾਂ ਇਹ ਹਾਂ, ਤੱਕ ਮੂਰ ਨੂੰ ਹੀ ਆ ਸਾਰੀ ਇਹਦੀ ਵੀ।
ਜ਼ਿਆਦਾਤਰ ਆਰਡਰ ਆ ਜਿਹੜਾ ਇਹਦਾ ਧੱਕ ਅੰਦਰਲੇ ਬੰਨੇ ਆ, ਪਰ ਥਣ ਥੁਣ ਬੱਚੀ ਨੂੰ ਲੱਗਿਆ ਟੌਪ ਕੁਆਲਿਟੀ ਦਾ, ਜਮਾ ਬਾ ਕਮਾਲ ਲੱਗਿਆ।
ਚਵਾਈ ਵੀ ਟੌਪ ਦੀ ਆ ਪੂਰੀ।
ਚਵਾਈ ਚਬੂਈ ਇਹਦੀ ਓਕੇ ਦੀ ਰਿਪੋਰਟ ਹੋਊ। ਇੱਕ ਨੰਬਰ ਵਾਲੀ ਦੇ ਏੜ ਗੇੜ ਹੀ ਆ, ਕੱਦ ਇਹਦਾ 19-20 ਦਾ ਹੀ ਫਰਕ ਆ ਜੇ ਗੱਲਬਾਤ ਕਰ ਲਈਏ।
ਇਹਦੇ ਪੈਸੇ ਕਿੰਨੇ ਲਵਾਂਗੇ?
ਲੈ ਬਾਈ, ਸੀਲ ਸਾਊ ਐਨ ਪੂਰੀ ਆ।
ਇਹਦੇ ਲਾਡੀ ਕਿੰਨੇ ਪੈਸੇ ਲਵਾਂਗੇ?
ਬਾਈ ਇਹਦਾ ਹੈਗਾ 47,000, 45 ਦੀ ਦੇ ਦਾਂਗੇ।
ਇਹ ਦੇ ਦਾਂਗੇ ਸਿਰਫ 45,000 ਦੇ।
45 ਦੀ। ਦੁੱਧ ਇਹ ਵੀ 16-17 ਕਿਲੋ ਕੱਢੂਗੀ।
ਹਾਂ, ਉਹ ਟੱਕਰ ਦਿੰਦੀ ਆ ਖਾਰੇ, ਥੋੜੀ ਜਿਹੀ ਹੈਵੀ ਜ਼ਿਆਦੇ ਆ ਗਈ ਹੈ ਨਾ।
ਹਾਂਜੀ ਹਾਂ ਹਾਂ, ਉਹ ਥੋੜੀ ਜਾਨ ਚ ਆ ਗਈ, ਲੰਬੀ ਲੰਜੀ ਹੈਗੀ ਆ।
ਹਾਂ, ਤੇ ਹੁਣ ਮਾਰਦੇ ਤਰਸ 3 ਨੰਬਰ ਵਾਲੀ ਤੇ ਕੈਮਰਾ, ਤੋੜ ਦੋ ਜੀ ਇਹਨੂੰ ਵੀ ਖੋਲ ਕੇ। ਇਹਦਾ ਸੂਆ ਕਿਹੜਾ ਬਾਈ?
ਇਹ ਬਾਈ ਪਹਿਲੇ ਸੂਏ ਹੀ ਆ।
ਪਹਿਲਾ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ।
ਆਰਡਰ ਉਡਰ ਚੰਗਾ ਯਾਰ, ਪਹਿਲੇ ਦੇ ਹਿਸਾਬ ਨਾਲ ਫਿਕਸ ਹੀ ਆ ਗਿਆ ਜਮਾਂ ਹਨਾ। ਆ ਸਲੋ ਤੋੜਦਿਆ ਕਰ ਥੋੜੀ ਜਿਹੀ। ਥਣ ਥੁਣ ਇਹਨੂੰ ਚੰਗਾ ਲੱਗਿਆ। ਦੰਦ ਇਹਦੇ ਨਹੀਂ ਦੰਦ ਚੈੱਕ ਕਰੇ ਬਾਈ।
ਬਈ ਇਹਦੇ ਨਹੀਂ ਦੇਖੇ ਯਾਰ।
ਕਿੰਨੇ ਕੁ ਦਿਨ ਦੀ ਸੂਈ ਆ ਇਹ?
ਇਹ ਸੂਈ ਬਾਈ 4 ਦਿਨਾਂ ਦੀ, ਬੱਸਾ ਮਗਰ।
ਸਿਰਫ ਤਿੰਨਾਂ ਨਾਲ ਹੀ ਮੇਲ ਕਾਫ ਨੇ ਤਕਰੀਬਨ।
ਹਾਂ ਜੀ, 4 ਦਿਨ ਦੀ। ਹਾਂ ਬਈ, ਸਾਰੀਆਂ ਨਾਲ ਹੀ ਆ ਯਾਰ।
ਹੌਲੀ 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 ਥੋੜੀ ਜਿਹੀ ਹੌਲੀ ਤੋੜ ਦੇ। ਇਹ ਥੱਲੇ ਬੌਲੀ ਕਿੰਨੀ ਆ ਹੁਣ?
ਬੋਲਾ ਬਈ ਇਹਦੇ ਥੱਲੇ ਹੈਗਾ 10 ਕਿਲੋ।
ਆਰਡਰ ਇਹਦਾ ਸਾਰੀਆਂ ਨਾਲੋਂ ਸੋਹਣਾ।
ਹਾਂ, 10 ਤੋਂ ਬਾਹਰ ਹੀ ਹੋਊ, 10 ਮੰਨ ਕੇ ਲੈ ਜਿਓ।
ਹਾਂ, ਆਰਡਰ ਜਿਹੜਾ ਇਹਦਾ ਆਰਡਰ ਆ, ਆਰਡਰ ਇਹਦਾ ਬਾਈ ਸਾਰੀਆਂ ਤੋਂ ਚੰਗਾ ਲੱਗਿਆ ਮੈਨੂੰ। ਤਿੰਨ ਚਾਰ ਗਾਵਾਂ ਜਿੰਨੀਆਂ ਕਿ ਦਿਖਾਈਆਂ, ਆਰਡਰ ਇਹਦਾ ਬਾਕਮਾਲ ਆ ਗਿਆ। ਪਹਿਲਣ ਦੇ ਹਿਸਾਬ ਨਾਲ ਜਮਾਂ ਫਿਕਸ ਆਰਡਰ ਆ ਗਿਆ, ਜਿਵੇਂ ਆਪਾਂ ਕਹਿੰਦੇ ਨੇ ਮੇਲੇ ਮੂਲੇ ਵਾਲੀਆਂ ਗਾਵਾਂ ਦੇ ਹੁੰਦਾ ਉਹ ਸਿਸਟਮ ਆ। ਸੂਆ ਹੈਗਾ ਦੂਜਾ ਤੇ ਆਰਡਰ ਬਾਕਮਾਲ ਆ। ਤੇ ਥਣ ਵੀ ਦਿਖਾ ਦੇ ਤਰਸ ਓਏ, ਥਣ ਵੀ ਕੱਲੇ ਕੱਲੇ ਲੱਗੇ ਨੇ, 4x4 system ਹੀ ਆ। ਸੂਆ ਦੂਜਾ ਲਾਡੀ ਇਹਦਾ ਕਿ ਪਹਿਲਾ?
ਪਹਿਲਾ ਬਾਈ, ਪਹਿਲਾ।
ਪਹਿਲਾ ਸੂਆ। ਇਹਦੇ ਕਿੰਨੇ ਪੈਸੇ ਲਵਾਂਗੇ?
ਬਈ ਇਹਦਾ 40,000 ਰੁਪਈਆ।
ਇਹ ਦੇ ਦਾਂਗੇ ਸਿਰਫ 40 ਦੀ।
ਹਾਂ ਜੀ ਹਾਂ,
ਕੁਆਲਿਟੀ ਟੌਪ ਆ ਗਈ ਜਮਾ, ਬੱਚਾ ਨਾਲ ਇਹਦੇ ਵੀ ਮੇਲ ਕਾਫ ਹੈ।
ਪੂਰੀ ਵਧੀਆ, ਸਾਰੇ ਹੀ ਮੇਲ ਕਾਫ ਆ।
ਕੁਆਲਿਟੀ ਇਹਦੀ ਵੀ ਓਕੇ ਦੀ ਰਿਪੋਰਟ ਆ, ਕਿਉਂਕਿ ਤਰਸ ਕਹਿੰਦਾ ਹਰੇਕ ਪੱਖ ਤੋਂ ਦਿਖਾ ਦਿਆਂਗੇ ਅੱਜ ਆਪਾਂ। ਤੇ ਹੁਣ ਤਰਸ ਆ ਜਾ 4 ਨੰਬਰ ਵਾਲੀ ਤੇ, ਇਹ ਵੀ ਤੋੜ ਦੋ ਖੋਲ ਕੇ। ਇਹ ਵੀ ਜਰਸੀ ਦੇ ਵਿੱਚ ਹੀ ਆ ਗਈ। ਇਹਦਾ ਫੇਸ ਬਲੈਕ ਆ ਗਿਆ ਹਨਾ, ਬਲੈਕ ਸ਼ਾਈਨਿੰਗ ਆ ਗਈ ਇਹਦੇ ਤੇ ਥੋੜੀ ਜਿਹੀ।
ਇਹ ਦੂਏ ਸੂਏ ਸੂਈ ਹੋਈ ਆ ਜੀ।
ਇਹ ਵੀ ਤਾਜੀ।
ਹਾਂ ਬਾਈ, ਤਾਜੀ, 4-5 ਦਿਨ ਦੀ।
ਆਰਡਰ ਇਹਦਾ ਵੀ ਫਿਕਸ ਆ ਤੇ ਥਣ ਥੁਣ ਇਹਨੂੰ ਵੀ ਟੌਪ ਕੁਆਲਿਟੀ ਦਾ ਲੱਗਿਆ ਨਾ।
ਹਾਂਜੀ, 4 ਦਿਨ ਬਾਈ।
ਇਹ ਕਿੰਨੇ ਦਿਨ ਹੋ ਗਏ ਸੂਈ ਨੂੰ? ਕਿੰਨੀ ਬੌਲੀ ਇਹਦੇ ਥੱਲੇ?
ਇਹਦੇ ਥੱਲੇ ਹੈਗੀ ਵੀਰੇ 11-12 ਕਿਲੋ ਬੋਲਾ, 11 ਮੰਨੋ ਤੁਸੀਂ ਠੰਡਾ।
11-12 ਕਿਲੋ। ਇਹ ਕਿੰਨਾ ਕੁ ਪਾ ਦੂਗੀ?
ਬਾਈ ਦੇ ਦੂਗੀ ਇਹ 13-14 ਕਿਲੋ।
ਆ ਇੱਥੇ ਖੜਾ ਲਾ ਬਾਈ ਇੱਕ ਵਾਰੀ ਮਾੜਾ ਜਿਹਾ, ਇੱਥੋਂ ਦਿਖਾ ਦੇ ਤਰਸ, ਫੇਸ ਕੁਆਲਿਟੀ ਤੇ ਮਾਰਦੇ ਤੇ ਆਰਡਰ ਉਡਰ ਦਿਖਾ ਦੇ।
ਇਹ ਵੀ ਕੱਦ ਵਾਲੀ ਆ ਬੱਚੀ,
ਹਾਂ, ਕੱਦ ਵੱਡੇ ਇਹਦਾ ਵੀ ਠੀਕ ਆ, ਕੁਆਲਿਟੀ ਕਬੂਲਟੀ ਚੰਗੀ ਆ, ਕੁਆਲਿਟੀ ਸਾਰੀਆਂ ਦੀ ਚੰਗੀ ਆ ਜਿੰਨੀਆਂ ਤੁਹਾਨੂੰ ਮੈਂ ਦਿਖਾਈ ਜਾਂਦਾ। ਥਣ ਥੁਣ ਦੀ ਕੁਆਲਿਟੀ ਓਕੇ ਦੀ ਰਿਪੋਰਟ ਆ।
ਚਵਾਈ ਇੰਨੀ ਵਧੀਆ ਬਾਈ,
ਜਿਵੇਂ ਆਰਡਰ ਦੀ ਗੱਲਬਾਤ ਕਰ ਲਈ, ਆਰਡਰ ਵੀ ਫਿਕਸ ਆ ਗਿਆ।
ਰੂਆਂ ਵਰਗੀ ਚਵਾਈ ਆ।
ਚਵਾਈ ਦੀ ਕਿਵੇਂ ਆ?
ਮਹਾ ਇੱਕ ਨੰਬਰ ਜਮਾ ਬਾਈ।
ਕਰਾਉਂਦੀ ਆ? ਬਹਿ ਜਾ ਬਹਿ ਜਾ।
ਬਹਿ ਜਾ ਬਹਿ ਜਾ ਬਾਈ, ਬੱਸੀਆਂ ਸਾਰੀਆਂ ਹੀ ਚਵਾਈ ਦੀਆਂ ਓਕੇ ਨੇ।
ਥਣ ਥੁਣ ਇਹਦੇ ਨਾਲ ਬੱਚਾ ਕੀ ਆ?
ਬੱਚਾ ਹੀ ਆ ਵੀਰੇ।
ਇਹਦੇ ਨਾਲ ਵੀ ਮੇਲ ਕਾਫ ਆ। ਇਸ ਵਾਰੀ ਬੁੱਲੀ ਲਿਆਂਦੇ ਸਾਰੇ।
ਹਾਂ ਜੀ ਹਾਂ ਹਾਂ ਬਈ, ਬੱਚੀ ਵਾਲੀਆਂ ਤੁਹਾਡੇ ਮੂਹਰੇ ਹੀ ਲੈ ਕੇ ਗਏ ਨੇ ਲੌਂਗੋਵਾਲ ਤੋਂ ਬਾਈ।
ਇੱਥੋਂ ਦਿਖਾ ਤਰਸ ਓਏ, ਲੌਂਗੋਵਾਲ ਸਾਡੇ ਇਲਾਕੇ ਵਾਲੇ ਕਰਦਾ ਨੇ ਮਾਰ ਉਰੇ, ਸੰਗਰੂਰ ਵਾਲੇ, ਲੌਂਗੋਵਾਲ, ਸੁਨਾਮ ਵਾਲੇ, ਸਾਡੇ ਏਰੀਏ ਵਾਲੇ ਕਰਦੇ ਨੇ ਮਾਰੇ ਇਸ ਇਲਾਕੇ 'ਚ।
ਹਾਂ ਹਾਂ ਵੀਰੇ, ਆਪਾਂ ਤੋਂ 5-6 ਗਾਈਆਂ ਲੈ ਗਏ, 5-6 ਗਾਈਆਂ ਲੈ ਗਏ ਵੀਰੇ ਆਪਾਂ ਤੋਂ।
ਇਹਦੇ ਪੈਸੇ ਕਿੰਨੇ ਲਵਾਂਗੇ 4 ਨੰਬਰ ਵਾਲੀ ਦੇ?
ਬਈ ਇਹਦਾ 42,000 ਆ, 40 ਦੀ ਛੱਡ ਦਾਂਗੇ, 40 ਦੀ।
ਇਹ ਦੇ ਦਾਂਗੇ ਸਿਰਫ 40 ਦੀ, ਆਫਰ ਹੀ ਲਾਉਣੀਆਂ ਨੇ ਅੱਜ, ਕਹਿਣ ਦਾ ਭਾਵ।
ਹਾਂ ਹਾਂ ਵੀਰੇ, ਲੈਣ ਦੇਣ ਵਾਲਾ ਕੰਮ ਹੀ ਆ ਜਮਾ।
ਤੇ ਹੁਣ ਆ ਜਾ 5 ਨੰਬਰ ਵਾਲੀ ਤੇ ਵੀ ਤੋੜ ਦੇ ਖੋਲ ਕੇ। ਇਹਦਾ ਸੂਆ ਕਿਹੜਾ ਬਾਈ?
ਬਾਈ ਇਹ ਵੀ ਦੂਜੇ ਸੂਏ ਆ, ਬੱਸਾ ਮਗਰਾ ਹੋ ਗਏ ਇਹਨੂੰ 15-16 ਦਿਨ ਸੂਈ ਨੂੰ।
ਇਹਦੇ ਨਾਲ ਵੀ ਮੇਲ ਆ। ਸ਼ਰਤ ਸ਼ੁਰਤ ਤਾਂ ਨਹੀਂ ਲੱਗੀ ਦੀ ਵੀ ਐਤਕੀ ਸਾਰੇ ਮੇਲ ਕਾਫੀ ਲਿਆਣੇ ਨੇ?
ਨਹੀਂ ਬਾਈ, ਆਇਆ ਹੁਣ ਸਾਰਾ ਸੀਜ਼ਨ ਹੀ ਬੱਸਿਆਂ ਦਾ। ਹਾਂ ਜੀ ਹਾਂ ਹਾਂ ਵੀਰੇ।
ਅੱਛਾ, ਇਹ ਵੀ ਦੌਰ ਹੁੰਦਾ ਕੋਈ। ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ?
ਬਾਈ ਇਹਨੂੰ ਹੋ ਗਏ 15-16 ਦਿਨ ਸੂਈ ਨੂੰ, ਯਾਨੀ ਕਣ ਚੱਲ ਗਿਆ।
ਇਹ ਥੱਲੇ ਦੁੱਧ ਤਿਆਰ ਹੋਊਗਾ।
ਹਾਂ, ਦੁੱਧ 11 ਤੋਂ 12 ਕਿਲੋ ਇਹਦੇ ਤਿਆਰ ਆ।
ਆਪਣੀ ਸੇਵਾ ਨਾਲ ਤਾਂ ਵਧੂਗਾ ਹੀ।
ਠੀਕ ਹੈ, ਉਧਰ ਦੀ ਇੰਨੀ ਸੇਵਾ ਦਾ ਫਰਕ ਆ ਨਾ।
ਹਾਂ ਵੀਰੇ, ਉਧਰ ਦੀ ਸੇਵਾ ਨਾਲ। ਹਾਂ, ਯਾਨੀ ਜਿਹੜਾ ਉਧਰ ਥਣ ਵਧੀਆ ਲੱਗਿਆ ਹੋਇਆ।
ਆ ਥਣ ਇਹਨੂੰ ਲੱਗਿਆ ਮੱਝਾਂ ਨਾਲ ਦਾ, ਥੋੜਾ ਜਿਹਾ ਇਹਦੇ ਚ HF ਦਾ ਕ੍ਰੋਸ ਆ ਨਾ।
ਹਾਂ ਬਾਈ ਹਾਂ, ਥੋੜੀ ਜਿਹੀ ਕ੍ਰਾਸ ਪਾਣਾ ਹੂੰ, ਫੈੜ ਹੋਊਗੀ ਚੰਗੀ
ਬਾਡੀ ਬੂਡੀ ਇਹਦੀ ਹੈਗੀ ਆ ਜਰਸੀ ਵਾਲੀ, ਥੋੜਾ ਜਿਹਾ HF ਦਾ ਕ੍ਰੋਸ ਆ, ਕਿਉਂਕਿ ਥਣ ਥੁਣ ਵੀ ਚੰਗਾ ਲੱਗਿਆ, ਮੋਟਾ ਲੱਗਿਆ। ਚਬਾਈ ਚਬੂਈ ਤਾਂ ਮੇਰਾ ਖਿਆਲ ਹੈ ਜੀ ਓਕੇ ਦੀ ਰਿਪੋਰਟ ਹੀ ਹੋਣੀ ਚਾਹੀਦੀ ਆ।
ਜਮਾ ਬਾਈ, ਚਵਾਈ ਬਹੁਤ ਵਧੀਆ ਇਹਦੀ।
ਦੁੱਧ ਬਾਈ ਕਹਿੰਦਾ ਇਸ ਟਾਈਮ 12 ਕਿਲੋ ਆ, ਕਿਉਂਕਿ ਉਧਰ ਦੀ ਸੇਵਾ ਤੇ ਇੱਧਰ ਦੀ ਸੇਵਾ ਦਾ ਥੋੜਾ ਜਿਹਾ ਅੰਤਰ ਆ ਨਾ।
ਹਾਂ, ਫਰਕ ਆ ਵੀਰੇ, ਫਰਕ ਆ।
ਆ ਉਧਰ ਤੇ ਇੱਧਰ ਦੀ ਸੇਵਾ ਦਾ ਅੰਤਰ ਆ ਵੀ ਉਰੇ ਬਾਈ ਕਹਿੰਦਾ ਕਿਲੋ 2 ਕਿਲੋ ਜੇ ਗੱਲਬਾਤ ਕਰ ਲਈਏ ਵੱਧ ਸਕਦੀ ਆ ਦੁੱਧ।
ਤੱਕ ਇਹਦੀ ਵੀ ਮੂਰ ਨੂੰ ਹੀ ਆ। ਹਾਂ, ਆਰਾਮ ਨਾਲ ਵੀਰੇ, ਆਰਾਮ ਨਾਲ।
ਇਹਦੇ ਪੈਸੇ ਲਾਡੀ ਕਿੰਨੇ ਲਵਾਂਗੇ?
ਬਈ 35,000।
ਇਹਦਾ 35 ਮਾਨਤਾਨ ਕਰ ਦਾਂਗੇ।
ਹਾਂ, ਕਰਦਾ ਕਰ ਦਾਂਗੇ ਮਾਣ ਤਾਣ ਤਾਂ।
ਹਾਂ, ਇਹ ਆ ਗਈ ਸੱਜਣੋ 5 ਨੰਬਰ ਤੇ। ਹੁਣ 6 ਨੰਬਰ ਤੇ ਆ ਗਿਆ ਟਰੱਕ ਆ ਗਿਆ ਤਰਸੋ, ਗ੍ਰੇਟ ਖਲੀ ਆ ਗਿਆ, ਜਿਵੇਂ ਤੂੰ ਕਹਿੰਦਾ ਹੁੰਦਾ ਵੱਡੇ ਕੱਦ 'ਚ ਇਹ ਗ੍ਰੇਟ ਖਲੀ ਕਹਿੰਦਾ ਹੁੰਦਾ, ਉਹ ਗੱਲਬਾਤ ਆ। ਹੁਣ ਗ੍ਰੇਟ ਖਲੀ ਦਿਖਾਵਾਂਗੇ। ਲਾੜੀ ਹੌਲੀ ਤੋਰੀ ਇਹਨੂੰ, ਤੇਰੇ ਮੇਰੇ ਹਿਸਾਬ ਨਾਲ ਇਹ ਬੱਸ ਦੇ ਵਿੱਚ ਆਉਣ ਵਾਲੀ ਆਈਟਮ ਹੈ ਨਹੀਂ ਹੈਗੀ ਹੈ।
ਉਹ ਕਰ ਲੂਗਾ ਬੰਦਾ ਜਾਨ ਵਾਲਾ ਆਪਣਾ ਵੀ ਕਰ ਲੂ ਬੱਸ 'ਚ।
ਬੰਦਾ ਜਾਨ ਵਾਲਾ ਪੁੱਤ, ਇਹੀ ਜੀ ਗੱਲ ਨਹੀਂ ਹਨਾ, ਕਰ ਲੂਗਾ ਹਿਸਾਬ 'ਚ, ਕਾਰੀਗਰ ਹੋ ਰਿਹਾ ਪੂਰਾ ਹੁਣ ਤਾਂ।
ਹਾਂ,
ਇਹਦਾ ਸੂਆ ਕਿਹੜਾ?
ਇਹ ਬਾਈ ਤੀਜਾ।
ਤੀਜਾ।
ਹਾਂ,
ਇਹਦਾ ਇੱਕ ਗੱਡੀ ਜੀ ਆਈ ਹੋਣੀ ਕੱਲੀ, ਮੈਂ ਕਹਿੰਦਾ ਹੈ।
ਗੱਲ ਤਾਂ ਤੇਰੀ ਸਹੀ ਆ ਬਾਈ, ਦੋ ਹੀ ਆਈਆਂ ਨੇ ਇਹਦੇ ਨਾਲ, ਇੱਕ ਜਰਸੀ ਪਈ ਆ ਛੋਟੀ।
ਅੱਛਾ ਆ ਇੱਥੇ ਰੋਕ ਲਾ, ਇੱਥੋਂ ਕੱਦ ਦਿਖਾ ਤਰਸੇ ਦਾ।
ਹਾਂ
ਓਏ ਕੱਦ ਵਾਲਾ ਡਬਲਾ ਫੁੱਲ ਵੱਡਾ ਹੀ ਆ ਗਿਆ ਕੱਦ ਵੱਡੇ ਦਾ। ਇਹ ਕਿੰਨੇ ਕੁ ਦਿਨ ਦੀ ਸੂਈ ਆ?
ਬਾਈ, ਇਹ ਤਾਂ ਸੂਈ ਹੈਗੀ ਆ ਘੱਟੋ ਘੱਟ 3 ਕੁ ਮਹੀਨਿਆਂ ਦੀ।
3 ਮਹੀਨਿਆਂ ਦੀ।
ਹਾਂ,
ਤਾਜੀ ਤਾਂ ਯਾਰ ਕਰਦੀ ਹੋਣੀ ਕਮਾਲ ਪੂਰੀ ਹੈ ਨਾ।
ਮੈਂ ਕਿਹਾ ਪੂਰੀ ਤਾਜੀ ਤਾਂ ਦਿੰਦੀ ਆ 25-26 ਕਿਲੋ ਦੁੱਧ।
ਹੁਣ ਕਿੰਨਾ ਕੁ ਹੈ?
ਹੁਣ ਬਾਈ ਇਸ ਟਾਈਮ ਇਹਦੇ ਥੱਲੇ ਹੈਗਾ 15-16 ਕਿਲੋ ਤਿਆਰ ਜਮਾ, ਚਾਹੇ ਦੋ ਡੰਗ ਚੋ ਕੇ ਲੈ ਜਿਓ।
15 16 ਤਿਆਰ ਆ।
ਬੱਸੀ ਮਗਰ ਆ ਇਹਦੇ, ਉਧਰ ਖੜੀ ਆ।
ਠੀਕ ਹੈ ਗੱਲ ਆ।
ਹਾਂਜੀ, ਬੱਛੀ ਆ ਨਾਲ।
ਨਾਲ ਇਹਦੇ ਬੱਚੀ ਆ, ਨਾਲ ਇਹਦੇ ਬੱਚੀ ਆ।
ਚਵਾਈ ਦੀ ਇੰਨੀ ਵਧੀਆ ਐਨ ਪੂਰੀ, ਜਿਹੜਾ ਮੂਹਰਲਾ ਥਣ ਆਹਾ ਬਾਈ, ਉਹਦੇ ਚ ਕੋਈ 20-25 ਧਾਰਾਂ ਘੱਟ ਨੇ।
ਹਾਂਜੀ, ਅਗਲੇ ਥਣ 'ਚ ਬੈਠਣ ਵਾਲੇ 'ਚ
ਹਾਂ, 20-25 ਧਾਰਾਂ ਘੱਟ ਨੇ, ਚਵਾਈ ਦੀ ਇੱਕ ਨੰਬਰ ਆ। ਦੁੱਧ 15 ਤੋਂ 16 ਕਿਲੋ ਐਨ ਤਿਆਰ ਆ।
ਉਹ ਮੱਝ ਨਾਲੋਂ ਵੀ ਵੱਡੀ ਆ ਦਰਸ ਓਏ, ਮੱਝ ਨਾਲੋਂ ਵੀ ਕੱਦ ਵੱਡਾ ਇਹਦਾ। ਇਹਦੇ ਪੈਸੇ ਕਿੰਨੇ ਲਵਾਂਗੇ?
ਪੈਸੇ ਬਈ ਇਹਦਾ 30,000 ਰੁਪਿਆ,
ਇਹ ਚੋਂ ਕਰ ਦਿਆਂਗੇ ਮਾਨਤਾ ਨਾ,
28 ਦੀ ਦੇ ਦਾਂਗੇ ਯਾਰ, 2000 ਛੱਡ ਦਾਂਗੇ,
ਮਾੜੀ ਮੋਟੀ ਛੋਟ ਛੱਪਾ ਕਰ ਦਾਂਗੇ।
ਛੋੜ ਸੱਪਾ ਕਰ ਦਾਂਗੇ। ਗੱਲ ਆ ਕੋਈ, ਆਪਾਂ ਮੋੜਿਆ ਤਾਂ ਹੈ ਨਹੀਂ ਕੋਈ।
ਆ ਮੌਕੇ ਤੇ ਬਾਈ ਕਹਿੰਦਾ ਛੋਟ ਛੱਪਾ ਕਰ ਦਿਆਂਗੇ, ਮਾਨਤਾਨ ਕਰ ਦਿਆਂਗੇ।
ਦੁੱਧ ਹੁਣ ਵੀ ਵੀਰੇ ਜੇ ਕਿਸੇ ਨੇ ਸਾਂਭਦੀ, ਚਾਰ ਵਾਲੇ ਵੀਰ ਕੋਲ ਕਿਸੇ ਕੋਲ ਚਲੀ ਗਈ, ਹੁਣ ਵੀ ਜੇ ਸਾਂਭਤੀ, ਹੁਣ ਵੀ ਦੁੱਧ ਇਹਨੇ 20 ਕਿਲੋ ਦੇਈ ਜਾਣਾ ਆਰਾਮ ਨਾਲ।
ਹਾਂ, ਕਿਉਂਕਿ ਗਾਵਾਂ ਦਾ ਤੁਹਾਨੂੰ ਮੈਂ ਅਕਸਰ ਦੱਸਦਾ ਹੁੰਦਾ ਵੀ ਇਹਨਾਂ ਦਾ ਪੀਕ ਲੈਵਲ ਕਈ ਵਾਰੀ 3-4 ਮਹੀਨਿਆਂ ਬਾਅਦ ਸਰਦੀ 'ਚ ਜਾ ਕੇ ਫੜ ਲੈਂਦੀਆਂ ਨੇ।
ਖੋਲ ਲੋ।
ਤੇ ਹੁਣ ਜਰਸੀ ਵਾਲੇ ਮਹਿਕਮੇ ਦੀ ਫੇਰ ਆ ਜਾ ਤਰਸੇ। ਇਹਦਾ ਨੰਬਰ ਮੇਰਾ ਖਿਆਲ ਹੈ 7ਵਾਂ ਆ ਗਿਆ ਬਾਈ,
ਅੱਠਵਾਂ ਬਾਈ, ਅੱਠਵਾਂ, ਸੱਤਵਾਂ ਬਾਈ, ਸੱਤਵਾਂ।
ਹੈ
ਹਾਂ, ਸੱਤਵਾਂ ਨੰਬਰ।
7ਵਾਂ ਨੰਬਰ ਹੀ ਲੱਗਦਾ ਮੈਨੂੰ।
ਪਹਿਲੇ ਸੂਏ ਸੂੰਦੀ ਆ।
ਹਾਂ, ਕਿਉਂਕਿ ਗਿਣਤੀ ਦੇ ਵਿੱਚ ਮੈਂ ਵਧੀਆ ਰਿਹਾ ਆਪਦੀ ਕਲਾਸ ਦੇ ਵਿੱਚ, ਗਿਣਤੀ ਮੇਰੀ ਬਹੁਤ ਟੌਪ ਦੀ ਹੁੰਦੀ ਸੀ।
ਅੱਛਾ ਜੀ,
ਇਹਦਾ ਸੂਆ ਕਿਹੜਾ?
ਇਹ ਪਹਿਲੇ ਸੂਏ ਬਾਈ।
ਸਿਰਫ ਪਹਿਲਾ। ਇਹ ਨਵੇਂ ਹਾਣ ਚ ਆ ਗਈ ਹੈ ਨਾ।
ਹਾਂਜੀ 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 ਬਾਈ, ਸੂਣ ਵਾਲੀ ਆ ਇਹ।
ਇਹ ਕਿੰਨੇ ਦਿਨ ਦੀ ਸੂਈ ਆ? ਗੱਭਣਾ ਤੇ ਬਣੂਗੀ ਤਾਂ ਬਹੁਤ ਯਾਰ ਜੇ ਗੱਭਣਾ।
ਹਾਂ, ਗੱਬਣ ਚੰਗੀ ਬਣੂ ਵੀਰੇ, ਚੰਗੀ।
ਇਹਦਾ ਹੁਣ ਐ ਲੱਗਦਾ ਜਿਵੇਂ ਬਾਜ਼ਾਰ 'ਚ ਫਿਰਦੀ ਹੁੰਦੀ ਆ।
ਲੈ ਲੈ
ਇੱਥੇ ਇੱਥੇ ਖੜਾ ਲਾ ਬਾਈ, ਇੱਥੋਂ ਫੇਸ ਕੁਆਲਿਟੀ ਤੇ ਮਾਰ ਦੇ ਤਰਸ ਕੈਮਰਾ ਓਏ। ਇਹ ਦੰਦ ਤਾਂ ਨਹੀਂ ਚੈੱਕ ਕਰੇ ਇਹਦੇ ਹੈ?
ਬਾਈ, ਨਹੀਂ
ਥਣ ਥੁਣ ਦਿਖਾ ਦੇ ਨੇੜੇ ਲਾ ਕੇ।
ਆ ਥਣ ਥੁਣ ਇਹਨੂੰ ਲੱਗਿਆ ਐਨ ਪੂਰਾ ਅੱਬਲ ਦਰਜੇ ਦਾ ਲੱਗਿਆ, ਜਿਵੇਂ ਆਪਾਂ ਕਹਿ ਨਹੀਂ ਦਿੰਦੇ ਵੀ ਪੂਰੀ ਸਿਰਾ ਕੁਆਲਿਟੀ, ਉਹ ਗੱਲਬਾਤ ਆ।
ਥਣ ਤਾਂ ਪਹਿਲਣ ਨੇ ਚੰਗਾ ਕੱਢਿਆ,
ਇਹਨੇ ਬਣਨਾ ਪੂਰੀ ਜਮਾ ਐਨ ਐਂਡ ਕੁਆਲਿਟੀ ਦੀ ਬਣਨਾ, ਰੰਗ ਰੂਪ ਦੀ ਬਾਹਲੀ ਸ਼ਾਨਦਾਰ ਆ, ਇੱਕ ਰੰਗੀ ਆ ਜਮਾ ਐਨ। ਤੇ ਥਾਣਾ ਜਿਹੜਾ ਪਹਿਲਣ ਦੇ ਹਿਸਾਬ ਨਾਲ ਥਣ ਥੁਣ ਵਾਲਾ ਤਾਂ ਐ ਸਮਝ ਲਓ ਵੀ ਹਾਂ ਸਿਰੇ ਹੀ ਕਰਿਆ ਪਿਆ, ਇੰਗਲੈਂਡ ਵਾਲੀ ਜਰਸੀ ਕਹਿ ਸਕਦੇ ਇਹਨੂੰ।
ਰੰਗ ਵੀ ਅੰਗਰੇਜ਼ਣਾ ਵਰਗਾ। ਲੈ ਬਾਲ ਬਾਲ ਦੇਖ ਲਓ ਤੁਸੀਂ।
ਇੱਥੋਂ ਦਿਖਾਇਆ ਦਰਸ ਓਏ, ਥਣ ਥੁਣ ਵੀ ਦਿਖਾ ਦੇ ਪਰਲੇ ਬੰਨਿਓ, ਅਗਲੇ ਬੰਨਿਓ, ਅਗਲੇ ਬੰਨਿਓ, ਇਧਰੋਂ ਦਿਖਾ ਦੇ ਇੱਥੋਂ। ਥਣ ਵੀ ਐਂ ਲੱਗਿਆ ਟੌਪ ਜਮਾ ਐਨ, ਜਿਹੜਾ ਆਪਾਂ ਕਹਿ ਦਿੰਦੇ ਹਾਂ ਪਹਿਲਣ ਦੇ ਹਿਸਾਬ ਨਾਲ। ਇਹਦੇ ਪੈਸੇ ਕਿੰਨੇ ਲਵਾਂਗੇ ਲਾਡੀ?
42,000 ਰੁਪਈਆ ਵੀਰੇ, 42,000 ਕਰ ਦਾਂਗੇ ਵੀਰੇ, ਕਰ ਦਾਂਗੇ।
ਹੈ ਮਾਨਤਾਨ ਕਰ ਦਿਆਂਗੇ। ਤੇ ਹੁਣ ਆ ਜਾ 8 ਨੰਬਰ ਵਾਲੀ ਤੇ ਬਲੈਕ ਤੇ, ਇਹਦਾ ਸੂਆ ਕਿਹੜਾ?
ਇਹ ਵੀ ਬਾਈ ਦੂਏ ਸੂਏ ਸੂੰਦੀ ਆ।
ਇਹ ਦੂਜੇ ਆਰਡਰ ਯਾਰ ਇਹ ਵੀ ਫਿਕਸ ਜਿਹਾ ਬਣਾਊਗੀ, ਸੋਹਣਾ ਆਰਡਰ ਬਣਾਊਗੀ, ਕਹਿਣ ਦਾ ਭਾਵ।
ਹਾਂਜੀ ਹਾਂ ਵੀਰੇ, ਹਾਂ ਪੂਰਾ ਵਧੀਆ ਬਾਈ।
ਇਹ ਕਿੰਨੇ ਕੁ ਦਿਨ ਕੱਢਦੀ ਆ?
ਦਿਨ ਤਾਂ ਇਹਨਾਂ ਦੇ ਪੂਰੇ ਹੀ ਨੇ, ਉੱਤੇ ਹੀ ਆ, 5-7 ਦਿਨ ਲੈ ਜਾਣ, ਸੂ ਪੈਣ ਅੱਜ ਸੂ ਪੈਣ।
ਠੀਕ ਆ, ਇਹਨਾਂ ਦਾ ਮਤਲਬ ਕੋਈ ਫਿਕਸ ਨਹੀਂ ਹੁੰਦਾ ਹਨਾ।
ਹਾਂਜੀ, ਕੋਈ ਫਿਕਸ ਨਹੀਂ ਹੈਗਾ ਵੀਰੇ।
ਇਹਨਾਂ ਦਾ ਬਾਈ ਕਹਿੰਦਾ ਫਿਕਸ ਨਹੀਂ ਹੁੰਦਾ। ਸੂਆ ਹੈਗਾ ਦੂਜਾ ਤੇ ਇਹ ਆ ਗਈ ਬਲੈਕ ਜਰਸੀ ਚ, ਕਿਉਂਕਿ ਬਲੈਕ ਥੋੜੀਆਂ ਜਿਹੀਆਂ ਘੱਟ ਮਿਲਦੀਆਂ ਨੇ ਮਾਰਕੀਟ 'ਚ, ਇਹਨਾਂ ਦੀ ਡਿਮਾਂਡ ਬਣੀ ਰਹਿੰਦੀ ਆ।
ਹਾਂਜੀ ਹਾਂ,
ਬਾਈ ਫੇਸ ਕੁਆਲਿਟੀ ਕਰਦੇ ਇੱਧਰ ਨੂੰ, ਇੱਥੇ ਖੜਿਆ ਲਾ ਥੋੜੀ ਜਿਹੀ। ਹਾਂ ਇੱਥੋਂ ਦਿਖਾ ਦੇ ਤਰਸ ਮਾਰ ਕੇ। ਸੂਆ ਦੂਜਾ ਤੇ ਬਾਈ ਕਹਿੰਦਾ ਦਿਨ ਇਹਦੇ ਤਕਰੀਬਨ ਤਕਰੀਬਨ ਪੂਰੇ ਆ, ਮੇਰੇ ਅੰਦਾਜ਼ੇ ਨਾਲ ਵੀ ਹੋ ਸਕਦਾ ਵੀ 2-3 ਦਿਨ ਲਿਜਾ ਸਕਦੀ ਆ।
ਹਾਂ ਬਈ ਲੈ ਜੂਗੀ।
ਆ ਥੋੜੀ ਜਿਹੀ ਢਿੱਲਾਂ ਹਜੇ ਪਈਆਂ ਨੇ ਤੇ ਆਰਡਰ ਬਣਾਊਗੀ ਫਿਕਸ। ਕੱਦ ਇਹਦਾ ਠੀਕ ਆ, ਜਿਹੜੀ ਜਮਾ ਛੋਟੇ ਕੱਦ ਚ ਆ ਜੂਗੀ ਉਹ ਮੈਂ ਤੁਹਾਨੂੰ ਦੱਸ ਦੂੰਗਾ, ਕਿਉਂਕਿ ਜਿਹੜੇ ਜਰਸੀਆਂ ਇਹ ਹੁੰਦੀਆਂ ਇਹਨਾਂ ਦੇ ਕੱਦ ਤਕਰੀਬਨ ਤਕਰੀਬਨ ਐਡੇ ਕੀ ਹੁੰਦੇ ਨੇ, ਨਾਰਮਲ ਕੱਦ ਚ ਹੀ ਆਉਂਦੀਆਂ ਨੇ ਇਹ, ਬਾਹਲੇ ਵੱਡੇ ਚ ਨਹੀਂ ਆਉਂਦੀਆਂ।
ਹਾਂ ਐਕਟੀ ਜਾਣੀ ਥੋੜੇ ਕੱਦ ਹੈਗੇ ਨੇ ਵਧੀਆ, ਜਾਨ ਚ ਵੀ ਹੈਗੀਆਂ।
ਹਾਂ
ਲੈ ਹੱਲੇ ਤੇ ਬਾਹਲਾ 2-4 ਦਿਨ ਬਾਈ ਲੈ ਜੂਗੀ।
ਆਰਡਰ ਬਣਾਊਗੀ, ਆਰਡਰ ਸੋਹਣਾ ਬਣਾਊਗੀ ਨਾ ਫਿਕਸ।
ਹਾਂ, ਉਹ ਹੱਲੇ ਥਣ ਨਹੀਂ ਭਰੇ ਹੈਗੇ, ਹੱਲੇ ਸੂੰਦੀ ਨਹੀਂ ਹੈਗੀ ਇਹ।
ਇਹਦੇ ਪੈਸੇ ਕਿੰਨੇ ਲਵਾਂਗੇ?
ਬਈ ਇਹ 40 ਦੀ ਵੱਛੀ ਦੇ ਦਾਂਗੇ।
ਇਹ 40 ਦੀ, ਪਰਲੀ 42 ਦੀ, ਜੇ ਕੋਈ ਜੋੜਾ ਲੈਂਦਾ
ਹਾਂਜੀ, ਉਹ ਕਰ ਦਾਂਗੇ ਮਾਣ ਤਾਣ ਆਪਾਂ,
80 ਦੇ ਏੜ ਗੇੜ ਕਰ ਦਾਂਗੇ, ਛੋਟ ਛੋਟ ਉਹ ਚੋਂ ਕਰ ਦਿਆਂਗੇ।
ਕੋਈ ਨਹੀਂ ਛੋੜ ਯਾਰ, ਛੋੜ ਵੀ ਕਰ ਦਾਂਗੇ ਉਹ ਚੋਂ।
ਬਾਕੀ ਇੱਕ ਗੱਲ ਹੋਰ ਦੱਸ ਦੇਣਾ, ਜਿਹੜੇ ਸੱਜਣ ਨੇ 2-2 ਜਾਂ 3-3 ਇਕੱਠੀਆਂ ਲੈਣੀਆਂ ਨੇ, ਉਹਨਾਂ ਦਾ ਕੱਲੀ ਨਾਲੋਂ ਜੋੜੇ 'ਚ ਜਾਂ ਟ੍ਰਿਪਲ 'ਚ ਥੋੜਾ ਮਾਨਤਾਨ ਹੋ ਜਾਊਗਾ।
ਬਈ ਆ ਹੁਣ ਤੇਰੇ ਏਰੀਏ ਵਾਲੇ ਤਿੰਨ ਲੈ ਕੇ ਗਏ ਨੇ, ਹੁਣ ਤਿੰਨਾਂ ਚ ਉਹਨਾਂ ਦਾ ਮਾਣ ਤਾਣ ਫੁੱਲ ਕਰਿਆ ਆਪਾਂ, ਛੋੜ ਛੱਪਾ ਵੀ ਫੁੱਲ ਕਰਿਆ।
ਹਾਂਜੀ ਠੀਕ ਹੈ ਗੱਲ, ਠੀਕ ਹੈ। ਇਹਦੀ ਕੀ ਗੱਲਬਾਤ ਆ?
ਬਈ ਇਹ ਦੂਏ ਸੂਏ ਸੂੰਦੀ ਆ, ਹੱਲੇ ਲਊਗੀ ਘੱਟੋ ਘੱਟ ਹਫਤਾ 10 ਦਿਨ।
ਨਾ ਇਹ ਦੂਜੀ ਨਾਲੋਂ ਇਹਦਾ ਕੱਦ ਥੋੜਾ ਛੋਟਾ ਹੈ ਨਾ, ਇਹ ਥੋੜੇ ਨਿੱਕੇ ਚ ਆ, ਪਰ ਉਹ ਬਾਡੀ ਬੂਡੀ ਦੀ ਚੰਗੀ ਆ, ਉੱਤੇ ਮਜ਼ਬੂਤ ਪਿੱਠ ਦੀ ਆ।
ਹਾਂ ਇਹ ਥੋੜੇ ਨਿੱਕੇ ਕੱਦ ਚ ਆ। ਹਾਂ ਪਿਓਰ ਚ ਆ ਪੂਰੀ ਐਨ ਬਾਈ।
ਇਹਦਾ ਸੂਆ ਕਿਹੜਾ ਲਾਡੀ?
ਬਈ ਦੂਏ ਸੂਏ ਸੂਗੀ, ਇਹ ਲਊ ਹਫਤਾ 10 ਦਿਨ।
ਇਹ ਕਿੰਨੇ ਦਿਨ ਕੱਢ ਦੂਗੀ? ਇੱਕ ਹਫ਼ਤਾ 10 ਦਿਨ ਕੱਢ ਦੂ ਹਨਾ।
ਹਾਂ ਜੀ ਹਾਂ
ਇਹਦਾ ਦੁੱਧ ਕੀ ਦੱਸਿਆ ਪਹਿਲੇ ਦਾ?
ਬਈ 13 ਕਿਲੋ।
12-13 ਕਿਲੋ।
ਹਾਂ ਹੁਣ ਜਾਣੀ ਆਰਾਮ ਨਾਲ 14-15 ਚਵਾਊ, ਹੱਲੇ ਦਾ ਕੱਚੀ ਆ ਉਹ 'ਚ।
ਇੱਥੇ ਰੋਕ ਲਾ ਬਾਈ। ਹਾਂ ਇੱਥੋਂ ਦਿਖਾ ਦੇ ਦਰਸ, ਬਾਡੀ ਬੂਡੀ ਦਿਖਾ ਦੇ। ਊਂ ਬੈੜ ਆ ਗਈ ਜਾਨ ਵਾਲੀ, ਜੇ ਗੱਲਬਾਤ ਕਰ ਲਈਏ ਜਾਨ ਜੂਨ ਚੰਗੀ ਆ, ਸਾਂਭ ਸੰਭਾਲ ਚੋਂ ਆਈ ਹੋਈ ਆ, ਦੁੱਧ ਪਾ ਸਕਦੀ ਆ 12-13, ਕਿਉਂਕਿ ਪਹਿਲਣ ਦਾ 12-13 ਦੱਸਦਾ ਬਾਈ, ਤੁਸੀਂ ਚਾਹੇ
ਹਾਂ ਵੱਧ ਪਾਊ ਵੀਰੇ, ਹੱਲੇ ਦਾ ਸਾਰੀ ਕੱਚੀ ਹਾਲ ਤਾਂ ਲੇਵਾ ਉਵੇਂ ਹੀ ਪਿਆ।
ਅੱਗੇ ਪਿੱਛੇ ਦਾ ਆਰਡਰ ਬਣਾਊਗੀ।
ਹਾਂ ਜੀ ਹਾਂ,
ਤੇ ਆ ਗਈ ਉੱਤੋਂ ਜਾਨ ਵਾਲੀ ਦਰਸ ਓਏ, ਉੱਤੋਂ ਬਾਡੀ ਬੂਡੀ ਦਿਖਾ ਦੇ, ਆ ਗਈ ਜਾਨ ਵਾਲੀ, ਲਿੱਸੀ ਫਿੱਕੀ ਨਹੀਂ ਕਿਸੇ ਵੀ ਪੱਖ ਤੋਂ।
ਲੈ
ਇਹਦੇ ਪੈਸੇ ਕਿੰਨੇ ਲਵਾਂਗੇ ਐਂ ਕੱਚੀ ਕੁੱਚੀ ਦੇ ਅੱਜ?
35,000 ਰੁਪਈਆ, 35।
ਹੈ ਸਿਰਫ 35।
ਹਾਂ ਸੂ, ਹਾਂ ਸੂਕੇ ਦਾ 45-47 ਹਜ਼ਾਰ ਦੀ ਆ।
ਸ਼ਾਮ ਵਾਲਾ 5 ਆਪਾਂ ਛੱਡਤਾ ਆ, ਨਾਲ ਵਾਲੀ ਦਾ 40 42 ਕਰਿਆ ਜਿਹੜੀਆਂ ਹਾਜ਼ਰ ਨੇ। ਤੇ ਇਹਦਾ ਬਾਈ ਕਹਿੰਦਾ ਯਾਰ ਸ਼ਾਮ ਵਾਲਾ 5000 ਰੁਪਇਆ GuRi ਆਪਾਂ ਛੱਡ ਦਾਂਗੇ, ਜਿਹੜਾ ਸੱਜਣ ਲਿਜਾਊਗਾ ਉਹ ਪਾ ਲੂਗਾ ਇਹਨੂੰ ਕਾਰਗਿਲ ਲਿਜਾ ਕੇ ਹਨਾ।
ਹਾਂ ਵੀਰੇ,
ਤੇ ਬਾਕੀ ਜੇ ਲੈਣ ਵਾਲੀਆਂ ਤਿੰਨੇ ਲੈਂਦਾ ਕੋਈ, ਤਿੰਨਾਂ ਤੇ ਮਾਰਦੇ ਤਰਸ ਕੈਮਰਾ।
ਤਿੰਨਾਂ 'ਚ ਹੋਰ ਵੀ ਮਾਨਤਾਨ ਹੋ ਜਾਊਗਾ ਨਾ।
ਤਿੰਨੇ ਹੀ ਸੂਣ ਵਾਲੀਆਂ ਨੇ, ਤਿੰਨਾਂ 'ਚ ਮਾਣ ਤਾਣ ਕਰ ਦਾਂਗੇ।
ਤੇ ਹੈਗੀਆਂ ਤਿੰਨੇ ਚੰਗੀਆਂ ਨੇ, ਇੱਕੋ ਜੀਆਂ ਨੇ, ਘਰੇ ਖੜੀਆਂ ਵੀ ਜਚਣਗੀਆਂ। ਤੇ ਹੁਣ ਆ ਜਾ ਇੱਧਰਲੇ ਬੰਨੇ, ਆਹ ਵੱਛੀ ਤੇ ਮਾਰਦੀ। ਇਹ ਆ ਗਈ, ਮੇਰਾ ਖਿਆਲ ਆ 10ਵਾਂ ਨੰਬਰ ਆ ਗਿਆ ਬਾਈ ਇਹਦਾ।
ਹਾਂਜੀ ਬਾਈ।
ਇਹਦਾ ਸੂਆ ਕਿਹੜਾ?
ਇਹਦਾ ਬਾਈ ਹੈਗਾ ਸੂਆ ਦੂਜਾ।
ਸੂਆ ਦੂਜਾ, ਫੇਸ ਫੂਸ ਦੀ ਐਂਡ ਕੁਆਲਿਟੀ ਜਮਾ।
ਸੂਈ, ਹਾਂ ਸੂਈ ਆ ਬੱਚਾ ਬਾਈ, 1.5-2 ਮਹੀਨੇ ਦੀ ਸੂਈ ਹੋਈ ਆ।
ਠੀਕ ਆ ਜੀ।
ਹਾਂ, ਦੁੱਧ 8 ਮੰਨ ਕੇ ਲੈ ਜਾਓ, ਚਾਹੇ 10 ਹੋਵੇ, ਅੱਜ ਆਈ ਆ, ਦੁੱਧ ਵਧੂਗੀ।
ਤੋਕੜਾ ਕਹਿਣ ਦਾ ਭਾਵ ਗੱਬਣ ਤਾਂ ਨਹੀਂ ਹੈਗੀ ਨਾਲ?
ਹਾਂ, 2 ਕੁ ਮਹੀਨਿਆਂ ਦੀ। ਨਹੀਂ ਨਹੀਂ ਵੀਰੇ, ਹਾਲੇ ਤਾਂ 2 ਕੁ ਮਹੀਨਿਆਂ ਦੀ ਸੂਈ ਹੋਈ ਆ।
ਇੱਥੇ ਰੋਕ ਕੇ ਦਿਖਾ ਦੇ, ਇੱਥੇ ਤੋਂ ਫੇਸ ਦਿਖਾ ਦੇ ਦਰਸੇ ਦਾ। ਓਏ ਫੇਸ ਬਿਲਕੁਲ ਛੋਟਾ ਆ ਗਿਆ, ਪਿਓਰ ਜਰਸੀ 'ਚ ਹੀ ਆ ਗਈ ਤੇ ਮੱਥੇ 'ਚ ਟੋਆ ਵੀ ਆ ਗਿਆ ਇਹਦੀ, ਜਿਵੇਂ ਉਹ ਹੁੰਦਾ ਤੇ ਉੱਤੇ ਆਹ ਸਿਸਟਮ ਜਿਹਾ ਹੁੰਦਾ ਜਿਹੜਾ ਬੋਦਾ ਜਿਹਾ ਕਹਿ ਦਿੰਦੇ ਆ ਇਹਨੂੰ। ਆ ਗਈ ਪਿਓਰ ਜਰਸੀ 'ਚ, ਸੂਆ ਦੂਜਾ ਤੇ ਹੈਗੀ ਆ ਤੋਕੜਾ, ਇਹਦਾ ਨਾਲ ਬੱਚਾ ਖੜਾ।
ਬੋਦੀ ਵਾਲੀ।
ਇੱਥੇ ਕੈਮਰਾ ਮਾਰਦੇ, ਇਹ ਤੋਂ ਆਈਡੀਆ ਲਾ ਲਿਓ, ਮਹੀਨੇ ਦੀ ਆ, 2 ਮਹੀਨਿਆਂ ਦੀ ਆ, ਇਹ ਤੋਂ ਸਮਝ ਲਾ ਲਿਓ। ਦੁੱਧ ਹੁਣ 8 ਕਿਲੋ ਤਿਆਰ ਆ।
ਹਾਂ ਵੀਰੇ, 8।
ਆ ਦੁੱਧ 8 ਕਿਲੋ ਇਹਦੇ ਥੱਲੇ ਹੈਗਾ ਹੋਇਆ ਪੂਰਾ।
ਦੁੱਧ ਤਾਂ ਬਾਈ ਹੋਰ ਵੀ ਕਰਿਆ ਹੋਣਾ ਆਪਣੇ ਤਾਂ ਫੇਰ ਸੇਵਾ ਇੱਧਰ।
ਚਾਰ ਚੂਰ ਵਾਲੇ ਸੱਜਣਾ ਇਹ ਧੱਕੇ ਚੜ ਗਈਆਂ ਜੇ ਇਹ, ਇਹਨਾਂ ਨੇ ਦੁੱਧ ਵੀ ਵੱਧ ਜਾਣਾ ਤੇ ਬਾਡੀ 'ਚ ਵੀ ਚੰਗਾ ਵਾਧਾ ਇਜ਼ਾਫਾ ਕਰ ਲੈਣਾ।
ਹਾਂ ਜੀ।
ਤੇ ਅਗਲੇ ਸੂਏ ਨੂੰ ਬਾਈ ਹੋਰ ਵੀ ਇਹਨਾਂ ਨੇ ਯਾਰ ਕੁਆਲਿਟੀ ਚੰਗੀ ਬਣਾ ਜਾਣੀ ਆ। ਇਹਦੇ ਪੈਸੇ ਕਿੰਨੇ ਲਵਾਂਗੇ?
30,000 ਰੁਪਈਆ ਵੀਰੇ।
ਇਹਦਾ 30 ਮਾਨਤਾਨ 30 ਚੋਂ ਕਰ ਦਿਆਂਗੇ।
ਮਾਣ ਤਾਣ ਕਰ ਦਾਂਗੇ 30।
ਨੰਬਰ ਬੋਲ ਦਿਓ ਜੀ ਆਪਣਾ।
ਨੰਬਰ ਜੀ ਆਪਣਾ ਹੈਗਾ 8729097861।
ਇੱਕ ਹੋਰ।
87290 ਜੀ 97861, ਦੂਆ ਨੰਬਰ 98552 ਜੀ 98122।
ਲੈ ਨੰਬਰ ਸੱਜਣੋ ਬਾਈ ਦੇ ਸਕਰੀਨ ਤੇ ਲਾ ਦੂੰਗਾ। ਇਹਨਾਂ ਤੋਂ ਜਿਹੜੀ ਵੀ ਵੱਛੀ ਪਸੰਦ ਆਊਗੀ ਬਾਈ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਲੈ ਜਾਇਓ ਖਰੀਦ ਕੇ।
ਫੋਨ ਕਰਕੇ ਆਇਓ ਵੀਰ ਮਣੇ, ਕਈ ਵਾਰੀ ਬੈਕ ਬੁੱਕ ਜਾਂਦਾ ਡੰਗਰ ਨਾ, ਫਿਰ ਬਾਈ ਆ ਕੇ ਕਹਿੰਦੇ ਨੇ ਯਾਰ ਬੈਕ ਵੀ ਗਿਆ, ਕਿਉਂ ਆਪਣਾ ਮਾਲ ਤਾਂ ਵੀਡੀਓ ਤੇ ਜਦੀ ਹੋ ਜਾਂਦਾ।
ਆ ਫੋਨ ਕਰਕੇ ਆ ਜਾਇਓ,
ਆਪਣੇ ਸਾਫ ਸੁਥਰੇ ਨਗ ਹੁੰਦੇ ਨੇ।
ਬੈਡ ਦੈਡ ਹੋ ਜਾਣਾ ਸਿਸਟਮ ਆ। ਫੋਨ ਲਾ ਕੇ ਬਾਈ ਨੂੰ ਆ ਜਾਇਓ ਘਰੋਂ ਜਿਹੜੇ ਸੱਜਣ ਨੇ ਲੈਣਾ, ਕਿਉਂਕਿ ਕਈ ਵਾਰੀ ਕੋਈ ਸੱਜਣ ਯਾਰ ਦੂਰ ਤੋਂ ਆ ਜਾਏ, ਉਰੇ ਕੋਈ ਜਾਨਵਰ ਨਾ ਮਿਲੇ, ਫਿਰ ਪਰੇਸ਼ਾਨੀ ਦਾ ਕੰਮ ਹੋ ਜਾਂਦਾ।
ਹਾਂ ਜੀ ਹਾਂ।
ਆ ਫੋਨ ਮਿਲਾ ਕੇ ਆਇਓ ਬਾਈ ਨੇ, ਜਿਹੜੇ ਵੀ ਸੱਜਣ ਨੂੰ ਪਸੰਦ ਆਊਗਾ ਉਹਦਾ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।